ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਐਸਪੀ ਐਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ ਇਸੇ ਲੜੀ ਦੇ ਵਿੱਚ 30 ਤਰੀਕ ਨੂੰ ਇੱਕ ਮਰਡਰ ਵਿਜੇ ਕੁਮਾਰ ਦਾ ਹੋਇਆ ਪਿੰਡ ਰਾਮਰਾਇਪੁਰ ਦੇ ਵਿੱਚ ਉਸ ਦੇ ਵਿੱਚ ਇੱਕ ਮਕਦਮਾ ਨੰਬਰ 97 ਅੰਡਰ ਸੈਕਸ਼ਨ 103 ਬੀ ਐਨਐਸ ਰਜਿਸਟਰ ਕੀਤਾ ਗਿਆ ਉਸ ਦੇ ਵਿੱਚ ਸਾਡੀ ਟੀਮਾਂ ਬਣਾਈਆਂ ਗਈਆਂ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਨਵਾਂ ਸ਼ਹਿਰ ਐਸਐਚਓ ਸਦਰ ਨਾਲ ਸੀਆਈ ਅਫਸਰ ਸੀਆਈਐਨ ਚਾਰਜ ਅਫਸਰ ਇਨ੍ਹਾਂ ਟੀਮਾਂ ਨੇ ਬਹੁਤ ਹੀ ਮਿਹਨਤ ਕੰਮ ਕਰਦੇ ਹੋਏ ਜਿਹੜੇ ਇਹਦੇ ਦੋਸ਼ੀ ਸੀਗੇ ਪੰਜ ਦੋਸ਼ੀ ਸੀ ਉਹਦੇ ਵਿੱਚੋਂ ਤਿੰਨ ਨੂੰ ਅਰੈਸਟ ਕਰ ਲਿਆ ਇਨ੍ਹਾਂ ਪੰਜਾਂ ਦੋਸ਼ੀਆਂ ਦੇ ਨਾਮ ਅਗਰੇਜ ਚੰਦ ਹੈਗਾ ਇਹ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਇਹਨੂੰ ਅਰੈਸਟ ਕੀਤਾ ਗਿਆ ਦੂਜਾ ਗੁਲਸ਼ਨ ਕੁਮਾਰ ਇਹ ਵੀ ਸਦਰ ਨਵਾਂ ਸ਼ਹਿਰ ਮੁਜਾਰਾ ਖੁਰ ਦਾ ਰਹਿਣ ਵਾਲਾ ਹੈ ਇਹਨੂੰ ਵੀ ਅਰੈਸਟ ਕੀਤਾ ਗਿਆ ਤੀਸਰਾ ਸੁਨੀਲ ਕੁਮਾਰ ਇਹਨੂੰ ਵੀ ਅਰੈਸਟ ਕੀਤਾ ਗਿਆ ਜਿਹੜੇ ਦੂਜੇ ਦੋ ਦੋਸ਼ੀ ਹੈ ਉਹ ਜੇ ਅਰੈਸਟ ਕਰਨੇ ਬਾਕੀ ਹੈਗੇ ਇਦੇ ਵਿੱਚ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਰਡ ਲਵਾਂਗੇ ਤੇ ਅੱਗੋਂ ਪੁੱਛਗਿੱਛ ਕੀਤੀ ਜਾਏਗੀ ਜਿਹੜਾ ਵੈਪਨ ਸੀਗਾ ਇਹਨਾਂ ਨੇ ਇੱਕ ਗੰਡਾਸੇ ਦਾ ਤੇ ਦਾਤਰ ਦਾ ਯੂਜ਼ ਕੀਤਾ ਉਹਨੂੰ ਮਾਰਨ ਦੇ ਲਈ ਉਹਨੂੰ ਵੀ ਰਿਕਵਰ ਕਰਵਾਇਆ ਜਾਵੇ ਮਾਰਨ ਦਾ ਕਾਰਨ ਕੀ ਸੀ ਇਹਨਾਂ ਦਾ ਜੋ ਹੁਣ ਤੱਕ ਸਾਹਮਣੇ ਆਇਆ ਇਹਨਾਂ ਦੀ ਪੈਸਿਆਂ ਦੇ ਲੈਣ ਦੇਣ ਪਿੱਛੇ ਪਹਿਲਾਂ 29 ਤਰੀਕ ਨੂੰ ਬਹਿਸਬਾਜੀ ਹੋਈ ਸੀ ਫਿਰ 30 ਤਰੀਕ ਨੂੰ ਫੋਨ ਦੇ ਉੱਤੇ ਬਹਿਸਬਾਜੀ ਹੋਈ ਤਾਂ ਇਹੀ ਜਿਹੜਾ ਮੇਨ ਸਤਨਾਮ ਸ਼ਾਮਾ ਹੈਗਾ ਦੋਸ਼ੀ ਇਹਦੇ ਵਿੱਚ ਉਹਨੇ ਜਾ ਕੇ ਆਪਣੇ ਫਾਦਰ ਨੂੰ ਦੱਸਿਆ ਉਹਦਾ ਫਾਦਰ ਅੰਗਰੇਜ਼ ਹੈਗਾ ਜਿਹੜਾ ਅਰੈਸਟ ਹੋ ਚੁੱਕਿਆ ਤੇ ਨਾਲ ਜਿਹੜੇ ਤਿੰਨ ਦੋ ਇਹਨਾਂ ਨੇ ਮਿਲ ਕੇ ਜਿਹੜਾ ਆ ਕੇ ਉਹਦੇ ਪਿੰਡ ਦੇ ਵਿੱਚ ਰਾਮਰਾਇਪੁਰ ਦੇ ਵਿੱਚ ਮੋਟਰ ਦੇ ਉੱਤੇ ਉਹਦਾ ਕਤਲ ਕਰ ਦਿੱਤਾ ਕਿੰਨੇ ਪੈਸੇ ਲੈਂਦੇ ਸੀ ਇਹਨਾਂ ਦਾ ਜੋ ਹਜ ਤੱਕ ਪਤਾ ਲੱਗਿਆ ਕਿ ਜਿਆਦਾ ਨਹੀਂ ਸੀ ਥੋੜੇ ਪੈਸਾ ਲੈਣ ਦੇਣ ਸੀਗਾ ਬਟ ਇਹਨਾਂ ਦੀ ਆਪਸ ਵਿੱਚ ਬਹਿਸ ਬਾਜ਼ੀ ਜਿਹੜੀ ਉਹ ਜਿਆਦਾ ਹੋਈ ਤੇ ਤਲਕ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜਾ ਇਹ ਵਾਰਤਤ ਨੂੰ ਅੰਜਾਮ ਦਿੱਤਾ ਆਪਸ ਵਿੱਚ ਕੋਈ ਰਿਸ਼ਤੇਦਾਰ ਇਦਾਂ ਨਹੀਂ ਨੀ ਇਹ ਆਪਸ ਦੇ ਵਿੱਚ ਪੁਰਾਣੇ ਜਾਣਦੇ ਹੈਗੇ ਨੇ ਪੁਰਾਣੇ ਦੋਸਤ ਨੇ ਤੇ ਪੁਰਾਣੇ ਜਾਣਦੇ ਸੀ ਇੱਕ ਦੂਜੇ ਨੂੰ ਮਿਲਦੇ ਗਿਰਦੇ ਵੀ ਸੀ ਬਟ ਕਿਸੇ ਗੱਲ ਪਿੱਛੇ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਰੋਲਾ ਪੈ ਗਿਆ ਦੋਸਤ ਹੈ ਨਹੀਂ ਕਿਉਂ ਪੈਸੇ ਕਿ ਕੋਈ ਦਾ ਹਰ ਹੋ ਸਕਦਾ ਹੈ ਕੁਝ ਹੋ ਸਕਦਾ ਹੁਣ ਇਹਨਾਂ ਨੂੰ ਰਿਮਾਂਡ ਤੇ ਅਸੀਂ ਲਿਆਵਾਂਗੇ ਉਸ ਤੋਂ ਬਾਅਦ ਜਿਹੜੀ ਗੱਲ ਮੁੱਢਲੀ ਪੁੱਛ ਕੇ ਕੋਈ ਸਾਹਮਣੇ ਨਹੀਂ ਆਇਆ ਹਾਂਜੀ ਅੱਜ ਹਜੇ ਪੇਸ਼ ਕਰਨਾ ਹੈ ਇਹਨਾਂ ਨੂੰ ਇਸ ਕਰਨ ਤੋਂ ਬਾਅਦ ਜਦੋਂ ਰਿਮਾਂਡ ਮਿਲੇਗਾ ਉਸ ਤੋਂ ਬਾਅਦ ਜਿਹੜੀ ਗੱਲ ਹੋ ਕਲੀਅਰ ਹੋਏ ਕੱਲ ਇੱਕ ਲੜਕੇ ਦਾ ਨਾਮ ਆ ਰਿਹਾ ਸੀ ਬਾਰ-ਬਾਰ ਪੰਮਾ ਜਿਸ ਨੇ ਘਰ ਜਾ ਕੇ ਤਲਾਕ ਕੀਤਾ ਸੀਗਾ ਜਿਹੜਾ ਜਿਸ ਦੀ ਮੌਤ ਹੋਈ ਹੈ ਕਤਲ ਹੋਇਆ ਉਹਦਾ ਕੀ ਰੋਲ ਹੈ ਜਿਸ ਕੋਲ ਇਹ ਜਿਹੜਾ ਕਤਲ ਹੋਇਆ ਜੀ ਇਹ ਪੰਮੇ ਦੀ ਮੋਟਰ ਤੇ ਹੀ ਹੋਇਆ ਜਦੋਂ ਵਿਜੇ ਕੁਮਾਰ ਦਾ ਕਤਲ ਹੋਇਆ ਤਾਂ ਵਿਜੇ ਕੁਮਾਰ ਤੇ ਪੰਮਾ ਮੋਟਰ ਤੇ ਹੀ ਹਾਜ਼ਰ ਸੀਗੇ ਜਦੋਂ ਇਹ ਕਤਲ ਕਰਨ ਆਏ ਤਾਂ ਜਦੋਂ ਉਹਨਾਂ ਨੇ ਵਿਜੇ ਦੇ ਉੱਤੇ ਜਿਹੜਾ ਇਹ ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ ਠੀਕ ਹੈ ਇਹ ਇਹਦਾ ਵਿੱਚ ਬਿਲਕੁਲ ਜੀ ਬਿਲਕੁਲ ਡਰ ਕੇ ਉੱਥੋਂ ਮੌਕੇ ਤੋਂ ਭੱਜ ਨੀ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਨੀ ਕਿ ਡਰਗ ਦਾ ਵੀ ਕੋਈ ਆਦੀ ਸੀ ਸ਼ਾਇਦ ਨੀ ਇਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ ਬਟ ਇਹਨਾਂ ਨੂੰ ਅਸੀਂ ਰਿਮਾਂਡ ਤੇ ਲਿਆ ਹੈ ਜੇ ਕੁਝ ਇਦਾਂ ਦਾ ਨਿਕਲਿਆ ਤਾਂ ਉਹਨੂੰ ਉਦਾਂ ਇਨਫੋਰਮ ਕਰ ਦਵਾਂਗੇ ਮਰਦ ਤੋਂ ਪੋਸਟਮਾਰਟਮ ਹੋਇਆ ਮੇਰੇ ਤੱਕ ਹਾਂ ਜੀ ਹਾਂ ਜੀ ਹਾਂ ਬਿਲਕੁਲ ਬਿਲਕੁਲ ਮਰਦ ਤੋਂ ਪੋਸਟਮਾਰਟਮ ਦੀ ਜਾਂਚ ਕੀਤੀ ਜਾਏਗੀ ਕਿ ਉਹ ਬਰਨਾਲਡ ਦਾ ਆਦੀ ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਂਦਾ ਜੀ ਕੋਈ ਡਰੱਗਸ ਵਾਲੀ ਗੱਲ ਆ ਤਾਂ ਬਿਲਕੁਲ ਇਹ ਜਾਂਚ ਵੀ ਕਰਵਾਉਂਗੀ ਉਮਰ ਕਿੰਨੀ ਮਰ ਤੱਕ ਸੀ ਇਹਦੀ 35 ਸਾਲ ਉਮਰ ਸੀ ਜੀ ਇਹਨੂੰ ਕੋਲ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪਕੇ ਸੋਸੋਨੀ ਨਹੀਂ ਨਹੀਂ ਇਹਨਾਂ ਦੀ ਵੈਸੇ ਫੋਨ ਤੇ ਜ਼ਰੂਰ ਗੱਲਬਾਤ ਹੋਈ ਝਗੜਾ ਹੋਇਆ ਬਟ ਇਹ ਮੋਟਰ ਤੇ ਹਾਜ਼ਰ ਸੀਗੇ ਜੀ ਉੱਥੇ ਆ ਕੇ ਇਹਨਾਂ ਦਾ ਝਗੜਾ ਕੋਈ ਨਹੀਂ ਜੀ ਬਿਲਕੁਲ ਜੀ ਅੱਜ ਪੇਸ਼ ਕਰਾਂਗੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ ਅਗਲੀ ਜੋ ਤਤਤੀਸ਼ ਹੈ ਉਹ ਨੂੰ ਅਸੀਂ ਕਰਾਂਗੇ ਸੈਕਸ਼ਨ ਨਵਾਂ ਜਿਹੜਾ BNS ਆਇਆ ਉਸ ਦੇ ਤਰ ਹਾਂਜੀ ਜਿਹੜਾ 103 BNS ਜਿਹੜਾ ਨਵਾਂ BNS ਆਇਆ ਉਹਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ ਹੈ